ਭਾਰਤੀ ਇਤਿਹਾਸ 'ਚ ਕਈ ਅਜਿਹੀਆਂ ਘਟਨਾਵਾਂ ਹੋਈਆਂ ਨੇ ਜੋ ਵਿਦੇਸ਼ਾਂ 'ਚ ਵਸਣ ਵਾਲੇ ਭਾਰਤੀਆਂ ਦੀਆਂ ਮੁਸ਼ਕਲਾਂ ਅਤੇ ਹੌਸਲੇ ਨੂੰ ਦਰਸਾਉਂਦੀਆਂ ਨੇ। ਉਹਨਾਂ ਵਿੱਚੋਂ ਇੱਕ ਅਹੰਕਾਰਜਨਕ ਪਰੰਤੂ ਦੁਖਦਾਈ ਘਟਨਾ komagata maru ਨਾਲ ਜੁੜੀ ਹੋਈ ਹੈ। ਇਹ ਘਟਨਾ ਸਾਲ ਉੱਨੀ ਸੌ ਚੌਦਾਂ 'ਚ ਵਾਪਰੀ, ਜਿਸ ਨੇ ਸਾਰੀ ਦੁਨੀਆ ਨੂੰ ਨਸਲੀ ਭੇਦਭਾਵ ਅਤੇ ਉਤਪੀੜਨ ਬਾਰੇ ਸੋਚਣ ਲਈ ਮਜਬੂਰ ਕਰ ਦਿੱਤਾ। komagata maru ਦੇ ਨਾਮ ਨਾਲ ਪ੍ਰਸਿੱਧ ਇਹ ਘਟਨਾ ਹਰ ਭਾਰਤੀ, ਖਾਸ ਕਰਕੇ ਸਿੱਖਾਂ ਦੇ ਦਿਲ ਨੂੰ ਝੰਜੋੜਦੀ ਹੈ। ਘਟਨਾ ਸਾਲ ਉੱਨੀ ਸੌ ਚੌਦਾਂ ਦੀ ਹੈ, ਜਦੋਂ ਬਾਬਾ ਗੁਰਦਿੱਤ ਸਿੰਘ ਨੇ ਭਾਰਤ 'ਚ ਬ੍ਰਿਟਿਸ਼ ਰਾਜ ਤੋਂ ਦੁਖੀ ਪੰਜਾਬੀਆਂ ਨੂੰ ਚੰਗੀ ਜ਼ਿੰਦਗੀ ਦੇਣ ਦੀ ਸੋਚ ਨਾਲ ਕੈਨੇਡਾ ਲਿਜਾਣ ਬਾਰੇ ਸੋਚਿਆ। ਬਾਬਾ ਗੁਰਦਿੱਤ ਸਿੰਘ ਇੱਕ ਕਾਮਯਾਬ ਕਾਰੋਬਾਰੀ ਸੀ, ਜੋ ਅੰਗਰੇਜ਼ੀ ਹਕੂਮਤ ਵੱਲੋਂ ਤੈਅ ਕੀਤੇ ਮਾਪਦੰਡ ਅਤੇ ਸ਼ਰਤਾਂ ਨੂੰ ਪੂਰਿਆਂ ਕਰਨ 'ਚ ਸਮਰੱਥ ਸੀ। ਬਾਬਾ ਗੁਰਦਿੱਤ ਸਿੰਘ ਨੇ ਇੱਕ ਮਕਸਦ ਨੂੰ ਪੂਰਾ ਕਰਨ ਲਈ ਜਾਪਾਨੀ ਕੰਪਨੀ komagata maru ਤੋਂ ਇੱਕ ਸਮੁੰਦਰੀ ਜਹਾਜ਼ ਲੀਜ਼ 'ਤੇ ਲਿਆ, ਜਿਸ ਦਾ ਨਾਮ ਗੁਰੂ ਨਾਨਕ ਨੈਵੀਗੇਸ਼ਨ ਰੱਖਿਆ।
ਬਾਬਾ ਗੁਰਦਿੱਤ ਸਿੰਘ ਸੀ, ਉਹ ਬਹੁਤ ਅਮੀਰ ਮਰਚੈਂਟ ਸੀਗਾ ਔਰ ਉਸ ਨੇ ਬਹੁਤ ਸਾਰੇ ਮਤਲਬ ਪੈਸਾ ਹੋਰ ਵੈਲਥ ਵਗੈਰਾ ਕ੍ਰੀਏਟ ਕੀਤੀ, ਪਰ ਉਹ ਹਰ ਪਹਿਲੂ ਤੋਂ ਸਿੱਖੀ ਦੇ ਵਿੱਚ ਮਤਲਬ ਪਰਪੱਕ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦਾ, ਸਿੱਖੀ ਦਾ ਪਰਉਪਕਾਰ ਹੋਵੇ ਸਾਰੀ ਦੁਨੀਆ ਦੇ ਵਿੱਚ। ਤੋ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਜਾ ਕੇ ਦੇਖਿਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਉਹ ਜਗ੍ਹਾ ਕੁਛ ਐਸੀ ਹੈ ਜਿਹੜੀ ਪੰਜਾਬ ਦੇ ਆਬੋ ਹਵਾ ਦੇ ਨਾਲ ਮਿਲਦੀ ਜੁਲਦੀ ਹੈ, ਵੀ ਉੱਥੇ ਜੇ ਕਿਸੇ ਤਰੀਕੇ ਨਾਲ ਸਿੱਖਾਂ ਨੂੰ ਉੱਥੇ ਵਸਾਇਆ ਜਾ ਸਕੇ, ਉੱਥੇ ਜਾ ਕੇ ਉਹ ਆਪਣੀ ਜਗ੍ਹਾ ਬਣਾ ਲੈਣ ਜਿੱਥੇ ਉਹ ਆਪਣਾ ਖਾਣ ਪੀਣ, ਰਹਿਣ ਸਹਿਣ ਦਾ ਸਾਰਾ ਉਹੋ ਜਿਹਾ ਹੀ ਬੰਦੋਬਸਤ ਹੋਵੇ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਹੁੰਦਾ। ਉਸ ਪਹਿਲੂ ਨੂੰ ਲੈ ਕੇ ਉਹਨਾਂ ਨੇ ਕਿਹਾ ਜਿਹੜੀ ਮਾਈਗ੍ਰੇਸ਼ਨ ਆ ਨਾ ਉੱਥੇ ਹੋਣੀ ਚਾਹੀਦੀ ਸਿੱਖਾਂ ਦੀ। ਬੜੀ ਦੂਰ ਅੰਦੇਸ਼ੀ ਦੀ ਗੱਲ ਸੀ, ਬੜੀ ਡੀਪ ਗੱਲ ਸੀ ਬਾਬਾ ਗੁਰਦਿੱਤ ਸਿੰਘ ਦੇ ਮਾਈਂਡ ਦੇ ਵਿੱਚ ਕਿ ਉਹ ਜਗ੍ਹਾ ਉਸ ਕਿਸਮ ਦੀ ਹੈ, ਕਲਾਈਮੈਟਿਕਲੀ ਉਸ ਕਿਸਮ ਦੀ ਹੈ ਔਰ ਉਸੇ ਕਿਸਮ ਦੀ ਉਹ ਉੱਥੇ ਜਿਹੜੀਆਂ ਫਸਲਾਂ ਹੋ ਸਕਦੀਆਂ, ਉਸੇ ਕਿਸਮ ਦਾ ਉੱਥੇ ਮਤਲਬ ਜੋ ਵੀ ਵਪਾਰ ਕੀਤਾ ਜਾ ਸਕਦਾ, ਪ੍ਰੋਸਪੈਰਿਟੀ ਆ ਸਕਦੀ ਹੈ। ਤੋ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਵੀ ਜਹਾਜ਼ ਭਰ ਕੇ ਲਿਜਾਈਏ। ਤਾਂ komagata maru ਇੱਕ ਜਾਪਾਨੀ ਨਾਮ ਆ, ਉਸ ਕੰਪਨੀ ਤੋਂ ਉਹਨਾਂ ਨੇ ਇੱਕ ਜਹਾਜ਼ ਹਾਇਰ ਕਰ ਲਿਆ। ਉਹਨਾਂ ਨੂੰ ਲੈ ਕੇ ਤੇ ਫਿਰ ਉੱਥੋਂ ਪੰਜਾਬੀਆਂ ਨੂੰ, ਸਿੱਖਾਂ ਨੂੰ ਵਿੱਚ ਬਿਠਾ ਕੇ ਉਹ ਉੱਥੇ ਕਿਹਾ ਵੀ ਚਲੋ ਮੈਂ ਤੁਹਾਨੂੰ ਬ੍ਰਿਟਿਸ਼ ਕੋਲੰਬੀਆ ਲੈ ਜਾਂਦਾ। ਉਹਨਾਂ ਨੂੰ ਬਾਹਰੋਂ ਇਸ ਤਰ੍ਹਾਂ ਹੀ ਲੱਗਿਆ ਜਿਸ ਤਰ੍ਹਾਂ ਦਾ ਮਤਲਬ ਪੰਜਾਬ ਦਾ ਆਬੋ ਹਵਾ ਹੈਗਾ। ਤਾਂ ਉੱਥੇ ਉਹ ਜਦੋਂ ਜਾਂਦੇ ਆ ਤਾਂ ਉੱਥੇ ਜਾ ਕੇ ਜਿਹੜੇ ਬ੍ਰਿਟਿਸ਼ਰ ਕੋਲੋਨਾਈਜ਼ਰਸ ਹੈਗੇ, ਅੰਗਰੇਜ਼ ਉੱਥੇ ਦੇ ਵਸਿੰਦੇ ਨਹੀਂ ਸੀਗੇ, ਉੱਥੇ ਦੇ ਵਸਿੰਦੇ ਸੀਗੇ ਰੈੱਡ ਇੰਡੀਅਨਸ। ਰੈੱਡ ਇੰਡੀਅਨਸ ਨੂੰ ਉਹਨਾਂ ਨੇ ਅਪਰੂਟ ਕੀਤਾ, ਬਹੁਤ ਜ਼ਿਆਦਾ ਜ਼ੁਲਮ ਸਿਤਮ ਉਹਨਾਂ ਦੇ ਉੱਤੇ ਕੀਤੇ। ਉਹਨਾਂ ਦਾ ਇਸ ਤਰੀਕੇ ਨਾਲ ਸ਼ਿਕਾਰ ਖੇਡਿਆ ਗਿਆ ਜਿਸ ਤਰ੍ਹਾਂ ਅਸੀਂ ਜਾਨਵਰਾਂ ਦਾ ਸ਼ਿਕਾਰ ਵੀ ਨਹੀਂ ਖੇਡਦੇ। ਬੜੀ ਮਤਲਬ ਬਹੁਤ ਹੀ ਬੇਰਹਿਮੀ ਦੇ ਨਾਲ ਉਹਨਾਂ ਨੂੰ ਵਿਚਾਰਿਆਂ ਨੂੰ ਮਾਰਿਆ ਗਿਆ, ਉਹਨਾਂ ਨੂੰ ਮਤਲਬ ਅਪਰੂਟ ਕੀਤਾ, ਕਿਉਂਕਿ ਉਹ ਓਰੀਜਨਲ ਉੱਥੇ ਦੇ ਵਸਿੰਦੇ ਸੀ। ਰੈੱਡ ਇੰਡੀਅਨ ਜਿਹੜੇ ਸੀ ਉੱਥੇ ਦੇ ਉਸ ਧਰਤੀ ਦੇ ਮਾਲਕ ਸੀ ਵਿਚਾਰੇ। ਉਹਨਾਂ ਨੇ ਰੈਜ਼ਿਸਟ ਕੀਤਾ ਅਰਲੀਅਰ ਸਟੇਜਸ ਦੇ ਵਿੱਚ, ਪਰ ਇਹਨਾਂ ਕੋਲ ਬਰੂਦ ਅੱਛਾ ਸੀ, ਇਹਨਾਂ ਕੋਲ ਗਨਜ਼ ਅੱਛੀਆਂ ਸੀ, ਇਹ ਜ਼ਿਆਦਾ ਡਿਵੈਲਪ ਸੀ ਗੋਰੇ, ਉਹ ਵਿਚਾਰੇ ਇੰਨੇ ਡਿਵੈਲਪ ਨਹੀਂ ਸੀ। ਤਾਂ ਉਹਨਾਂ ਦੇ ਉੱਤੇ ਉਹਨਾਂ ਨੇ ਜ਼ੁਲਮੋ ਸਿਤਮ ਕਰਕੇ ਉਹਨਾਂ ਨੂੰ ਅਪਰੂਟ ਕਰਤਾ ਆਪਣੀ ਧਰਤੀ ਤੋਂ।
ਬ੍ਰਿਟਿਸ਼ ਗਵਰਨਮੈਂਟ
ਬ੍ਰਿਟਿਸ਼ ਗਵਰਨਮੈਂਟ, ਉਹ ਕਾਲੋਨੀ ਸੀ, ਕੈਨੇਡਾ ਇੱਕ ਕਾਲੋਨੀ ਸੀ ਬ੍ਰਿਟਿਸ਼ਰਸ ਦੀ। ਜਿਸ ਤਰੀਕੇ ਨਾਲ ਇੰਡੀਆ ਇੱਕ ਕਾਲੋਨੀ ਸੀ ਬ੍ਰਿਟਿਸ਼ਰਸ ਦੀ, ਇਸੇ ਤਰ੍ਹਾਂ ਸੈਂਕੜੇ ਕਾਲੋਨੀਆਂ ਸੀ ਬ੍ਰਿਟਿਸ਼ਰਸ ਦੀਆਂ, ਔਰ ਇਸੇ ਤਰੀਕੇ ਯੂਰਪ ਦੇ ਹੋਰ ਮੁਲਕਾਂ ਦੀਆਂ ਕਾਲੋਨੀਆਂ ਸੀਗੀਆਂ। ਤਾਂ ਉਹ ਇੱਕ ਕਾਲੋਨੀ ਸੀਗੀ। ਉਸ ਕਾਲੋਨੀ ਦੇ ਵਿੱਚ ਸਿੱਖਾਂ ਨੇ ਕਿਹਾ ਵੀ ਅਸੀਂ ਇੱਥੇ ਆਬਾਦ ਹੋ ਜਾਈਏ, ਧਰਤੀ ਬੜੀ ਫਰਟਾਈਲ ਆ, ਪਾਣੀ ਦੀ ਅਵੇਲੇਬਿਲਟੀ ਹੈ। ਇੱਕ ਬਹੁਤ ਵੱਡੀ ਗੱਲ ਸੀ ਕਿ ਜਿੰਨਾ ਪਾਣੀ ਕੈਨੇਡਾ ਦੇ ਕੋਲ ਆ, ਦੁਨੀਆ 'ਚ ਸਭ ਤੋਂ ਬੈਸਟ ਮਤਲਬ ਪਾਣੀ ਆ, ਔਰ ਔਰ ਕੁਆਂਟਿਟੀ ਦੇ ਵਿੱਚ ਬਹੁਤ ਜ਼ਿਆਦਾ ਹੈਗਾ। ਅਮਰੀਕਾ ਕੋਲ ਪਾਣੀ ਸਰਪਲਸ ਨਹੀਂ ਹੈ, ਕੈਨੇਡਾ ਕੋਲ ਪਾਣੀ ਸਰਪਲਸ ਹੈਗਾ। ਤੋ ਉਹਨਾਂ ਦੇ ਦਰਿਆ, ਉਹਨਾਂ ਦੀ ਮਤਲਬ ਧਰਤੀ ਇਹ ਉਹਦੇ ਨਾਲ ਬਹੁਤ ਉਪਜਾਊ ਆ। ਤੋ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਬਾਬਾ ਗੁਰਦਿੱਤ ਸਿੰਘ ਨੇ ਸਿੱਖਾਂ ਨੂੰ ਕਿਹਾ ਵੀ ਮੈਂ ਸਿੱਖਾਂ ਨੂੰ ਉੱਥੇ ਆਬਾਦ ਕਰ ਦਿਆਂ।
ਬਾਬਾ ਜੀ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਇੱਕ ਛੋਟੇ ਜਿਹੇ ਜਹਾਜ਼ ਦਾ ਸਫ਼ਰ ਐਡੀ ਵੱਡੀ ਇਤਿਹਾਸਕ ਘਟਨਾ ਵਾਪਰ ਬਣ ਜਾਊਗੀ। ਉਹਨਾਂ ਦਾ ਮਕਸਦ ਤਾਂ ਸਿਰਫ ਉੱਥੇ ਜਾ ਕੇ ਆਪਣਾ ਜਿਹੜਾ ਭਾਰਤੀਆਂ ਦਾ ਦਾਖਲਾ ਬੰਦ ਕਰਤਾ ਸੀ ਕੈਨੇਡਾ ਸਰਕਾਰ ਨੇ ਬ੍ਰਿਟਿਸ਼ ਗੌਰਮੈਂਟ ਨਾਲ ਮਿਲ ਕੇ। ਉਹ ਭਾਵੇਂ ਭਾਰਤੀ ਕਹਿੰਦੇ ਸੀ, ਪਰ ਉਹਦੇ ਵਿੱਚ ਮੇਨ ਤੌਰ 'ਤੇ ਸਾਰਾ ਸਿੱਖਾਂ ਦਾ ਮਤਲਬ ਦਾਖਲਾ ਬੰਦ ਸੀਗਾ, ਕੁਛ ਸਿੱਖ ਹੀ ਉਹ ਜਾ ਰਹੇ ਸੀ ਮੇਨ ਤੌਰ 'ਤੇ। ਤਾਂ ਬਾਬਾ ਜੀ ਇਹ ਚਾਹੁੰਦੇ ਸੀ ਵੀ ਕਾਨੂੰਨ ਦਾ ਸਹਾਰਾ ਲੈ ਕੇ ਜੋ ਅਠਾਰਾਂ ਸੌ ਸਤਵੰਜਾ ਦੇ ਵਿੱਚ ਮਹਾਰਾਣੀ ਵਿਕਟੋਰੀਆ ਨੇ ਐਲਾਨ ਕੀਤਾ ਸੀ ਵੀ ਸਾਰੇ ਭਾਰਤੀ ਸਾਡੀ ਪਰਜਾ ਨੇ, ਤੇ ਬਾਬਾ ਜੀ ਕੋਲੇ ਬਹੁਤ ਵੱਡਾ ਲੌਜਿਕ ਸੀ ਵੀ ਜੇਕਰ ਤੁਸੀਂ ਫਿਰ ਸਾਡੇ ਇੱਥੇ ਆ ਸਕ ਜਾ ਸਕਦੇ ਹੋ ਤਾਂ ਤੁਹਾਡੀ ਪਰਜਾ ਹੋਣ ਦੇ ਨਾਤੇ ਅਸੀਂ ਤੁਹਾਡੇ ਮੁਲਕਾਂ ਦੇ ਮਜ਼ਦੂਰੀ ਕਰਨ ਲਈ ਕਿਉਂ ਨਹੀਂ ਜਾ ਸਕਦੇ। ਇਹ ਬਹੁਤ ਵੱਡਾ ਲੌਜਿਕ ਸੀ। ਇਹਦੇ ਆਧਾਰ 'ਤੇ ਬਾਬਾ ਜੀ ਨੇ ਜਹਾਜ਼ ਚਲਾਇਆ, ਇਸੇ ਆਧਾਰ 'ਤੇ ਬਾਬਾ ਜੀ ਲੜੇ। ਪਰ ਇਹ ਵੱਖਰੀ ਗੱਲ ਆ ਵੀ ਹੁਣ ਤਕੜੇ ਦਾ ਸੱਤੀ ਮਹੀਂ ਸੌ ਹੁੰਦਾ, ਉਹਨਾਂ ਨੇ ਕੋਈ ਦਲੀਲ ਅਪੀਲ ਬਾਬਾ ਜੀ ਦੀ ਪ੍ਰਵਾਨ ਨਹੀਂ ਕੀਤੀ। ਬਾਬਾ ਜੀ ਕੋਲੇ ਸੱਚ ਸੀਗਾ, ਪਰ ਉਹਨਾਂ ਨੇ ਸੱਚ ਦੇ ਪ੍ਰਵਾਨ ਨਹੀਂ ਕੀਤਾ, ਜਿਹਦੇ ਕਰਕੇ ਜਹਾਜ਼ ਨੂੰ ਵਾਪਸ ਮੁੜਨਾ ਪਿਆ ਤੇ ਆ ਕੇ ਬਹੁਤ ਵੱਡੀ ਮਤਲਬ ਇਹਦਾ ਐਂਡ ਆ ਜਿਹੜਾ ਉਹ ਵੱਡੀ ਟ੍ਰੈਜਡੀ 'ਚ ਹੋਇਆ।
ਹਾਂਗਕਾਂਗ ਤੋਂ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਚੱਲਿਆ ਇਹ ਜਹਾਜ਼ ਕਰੀਬ ਦੋ ਮਹੀਨੇ 'ਚ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇਈ ਮਈ ਉੱਨੀ ਸੌ ਚੌਦਾਂ ਨੂੰ ਕੈਨੇਡਾ ਦੇ ਵੈਨਕੂਵਰ ਪਹੁੰਚਿਆ। ਇਸ ਜਹਾਜ਼ ਨੇ ਹਾਂਗਕਾਂਗ, ਸ਼ੰਘਾਈ, ਯੋਕੋਹਾਮਾ ਦੀ ਯਾਤਰਾ ਕੀਤੀ ਅਤੇ ਬਿਨਾਂ ਕਿਤੇ ਰੁਕਿਆਂ ਵੈਨਕੂਵਰ ਪਹੁੰਚਿਆ। ਇਸ ਜਹਾਜ਼ 'ਚ ਕੁੱਲ ਤਿੰਨ ਸੌ ਛਿਹੱਤਰ ਭਾਰਤੀ ਯਾਤਰੀ ਸਫ਼ਰ ਕਰ ਰਹੇ ਸੀ, ਜਿਨ੍ਹਾਂ 'ਚ ਤਿੰਨ ਸੌ ਚਾਲੀ ਸਿੱਖ, ਚੌਵੀ ਮੁਸਲਿਮ ਤੇ ਬਾਰਾਂ ਹਿੰਦੂ ਸਨ।
ਪਹਿਲੀ ਵਾਰ ਸਿੱਖਾਂ ਨੇ ਭਾਰਤ ਦੇ ਵਿੱਚ, ਪਹਿਲੀ ਵਾਰ ਸਿੱਖ ਭਾਈਚਾਰੇ ਨੇ ਕੈਨੇਡਾ ਦੇ ਜਾਂ ਜਿਹੜਾ ਮਤਲਬ ਬ੍ਰਿਟਿਸ਼ ਦਾ ਹੈਗਾ ਨਸਲਵਾਦੀ ਕਾਨੂੰਨ, ਉਹ ਨਸਲਵਾਦੀ ਕਾਨੂੰਨਾਂ ਨੂੰ ਸਿੱਖਾਂ ਨੇ ਚੁਣੌਤੀ ਦਿੱਤੀ ਸੀਗੀ ਤੇ ਉਹਦੀ ਖਾਤਰ ਨੁਕਸਾਨ ਵੀ ਉਠਾਇਆ ਤੇ ਕੁਰਬਾਨੀਆਂ ਵੀ ਕੀਤੀਆਂ।
ਜਹਾਜ਼ 'ਚ ਸਵਾਰ ਭਾਰਤੀ ਕੈਨੇਡਾ ਦੀ ਧਰਤੀ ਤੇ ਪੈਰ ਨਾ ਰੱਖ ਸਕਣ, ਜਿਸ ਲਈ ਬ੍ਰਿਟਿਸ਼ ਹਕੂਮਤ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ। ਤਿੰਨ ਮਹੀਨੇ ਤੋਂ ਵੱਧ ਇਹ ਜਹਾਜ਼ ਸਮੁੰਦਰ 'ਚ ਹੀ ਖੜ੍ਹਾ ਰਿਹਾ। ਦੋਹਾਂ ਧਿਰਾਂ ਵੱਲੋਂ ਜੱਦੋ-ਜਹਿਦ ਹੋਈ। ਆਖਰਕਾਰ ਅੰਗਰੇਜ਼ੀ ਹਕੂਮਤ ਦੇ ਧੱਕੇ ਅੱਗੇ ਨਿਹੱਥੇ ਤੇ ਬੇਵੱਸ ਭਾਰਤੀਆਂ ਨੂੰ ਵਾਪਸ ਮੁੜਨਾ ਪਿਆ। ਸਤਾਈ ਸਤੰਬਰ ਨੂੰ ਜਹਾਜ਼ ਕਲਕੱਤਾ ਦੇ ਬਜਬਜ ਘਾਟ ਤੇ ਵਾਪਸ ਆਇਆ, ਪਰ ਅੰਗਰੇਜ਼ੀ ਹਕੂਮਤ ਨੇ ਯਾਤਰੀਆਂ ਨੂੰ ਉਤਰਨ ਦੀ ਇਜਾਜ਼ਤ ਨਾ ਦਿੱਤੀ। ਬਜਬਜ ਘਾਟ ਤੇ ਕਤਲੇਆਮ ਹੋਇਆ, ਜਿਸ ਦੀ ਮੁੱਖ ਵਜ੍ਹਾ ਇਤਿਹਾਸਕਾਰ ਤੇ ਸਾਹਿਤਕਾਰ ਰਾਜਵਿੰਦਰ ਸਿੰਘ ਰਾਹੀ ਦੱਸਦੇ ਹੈ।
ਸੋ ਜਿਹੜਾ ਮੇਨ ਸਰੂਪ ਆਉਟਾ ਪਿਆ ਜਿੱਥੇ ਘਟਨਾ ਦਾ, ਮੇਰੇ ਮੁਤਾਬਕ ਜੋ ਮੈਂ ਖੋਜ ਕੀਤੀ ਆ, ਉਹ ਸੀ ਗੁਰੂ ਗ੍ਰੰਥ ਸਾਹਿਬ ਵਾਲੀ ਗੱਲ। ਮੁਸਾਫਰਾਂ ਦਾ ਕਹਿਣਾ ਸੀ ਬਾਬਾ ਗੁਰੂ ਸਿੰਘ ਦਾ, ਜਾਂ ਜਿਹੜੀ ਜਹਾਜ਼ ਦੀ ਉੱਥੇ ਪ੍ਰਬੰਧਕੀ ਕਮੇਟੀ ਸੀ, ਜਿਨ੍ਹਾਂ 'ਚ ਅਮਰ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਦਾਦਾ ਜੀ ਸਰਦਾਰ ਹਰਨਾਮ ਸਿੰਘ ਖਾਲੜਾ ਸਨ, ਉਹਨਾਂ ਦੀ ਮੰਗ ਇਹੀ ਸੀ ਵੀ ਸਾਨੂੰ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਲਕੱਤੇ ਦੇ ਗੁਰਦੁਆਰੇ 'ਚ ਲਿਜਾ ਕੇ ਇਹਨੂੰ ਲਿਜਾ ਕੇ ਉੱਥੇ ਬਿਰਾਜਮਾਨ ਕਰ ਦੇਣ ਦਿਓ, ਉਦੋਂ ਬਾਅਦ ਸਾਨੂੰ ਗੱਡੀ 'ਚ ਬਿਠਾ ਬਿਠਾ ਕੇ ਲਿਜਾ ਕੇ ਜਿੱਥੇ ਮਰਜ਼ੀ ਲੈ ਜਾਓ, ਅਸੀਂ ਮੌਤ ਤੋਂ ਨਹੀਂ ਡਰਦੇ। ਉਹ ਚਾਹੁੰਦੇ ਸੀ ਗੱਡੀ 'ਚ ਬੈਠੋ। ਉਹ ਕਹਿੰਦੇ ਅਸੀਂ ਗੱਡੀ 'ਚ ਬੈਠਣ ਦਾ ਮਤਲਬ ਕੈਦੀ ਹੋ ਗਏ, ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਕੈਦ ਕਰ ਲਿਆ ਇੱਕ ਤਰ੍ਹਾਂ ਨਾਲ। ਇੱਥੋਂ ਨੂੰ ਵਾਪਸ ਲਿਆਂਦਾ ਗਿਆ। ਸ਼ਾਮ ਨੂੰ ਉਹ ਜਦੋਂ ਛੇ ਵਜੇ ਅਰਦਾਸ ਕਰਦੇ ਸੀ, ਅਰਦਾਸ ਕਰਦਿਆਂ ਹੋਇਆਂ ਉਹਨਾਂ ਦੀ ਅਰਦਾਸ ਵਿਘਨ ਪਾਇਆ ਗਿਆ। ਜਿਹੜਾ ਪੋਸਟ ਸੁਪਰਡੈਂਟ ਸੀ ਬਾਬਾ ਈਸਟਵੁੱਡ, ਉਹਨੇ ਬਾਬਾ ਗੁਰਦਿੱਤ ਸਿੰਘ ਨੂੰ ਬਾਹੋਂ ਫੜ ਕੇ ਅਰਦਾਸ ਜੁੜੇ ਖੜੇ ਨੂੰ ਮਤਲਬ ਖਿੱਚਣ ਦੀ ਕੋਸ਼ਿਸ਼ ਕੀਤੀ। ਪਰ ਸਿੱਖ ਜਿਹੜਾ ਬਰਦਾਸ਼ਤ ਨਹੀਂ ਕਰ ਸਕਦਾ ਵੀ ਕੋਈ ਬੰਦਾ ਜਦੋਂ ਅਰਦਾਸ ਖੜ੍ਹਿਆ, ਚਾਹੇ ਉਹ ਕਿੱਡਾ ਵੀ ਗੁਨਾਹਗਾਰ ਆ, ਕੋਈ ਆ ਕੇ ਉਹਦੀ ਅਰਦਾਸ ਨੂੰ ਖੰਡਿਤ ਕਰੇ। ਅਰਦਾਸ ਤੋਂ ਬਾਅਦ ਤੁਸੀਂ ਗ੍ਰਿਫਤਾਰ ਕਰ ਲਓ ਜੋ ਤੇ ਬਣਦਾ, ਪਰ ਉਹਨਾਂ ਨੇ ਅਰਦਾਸ ਨੂੰ ਖੰਡਿਤ ਕੀਤਾ। ਕਈ ਤਰ੍ਹਾਂ ਦਾ ਸੀਗਾ, ਜਿੱਥੋਂ ਮੁਸਾਫਰਾਂ ਨੂੰ ਵੀ ਜੋਸ਼ ਆਇਆ ਤੇ ਮੁਸਾਫਰਾਂ ਨੇ ਵੀ ਟੱਕਰਾ ਕਰਨ ਦੀ ਕੋਸ਼ਿਸ਼ ਕੀਤੀ। ਉਹ ਪਹਿਲਾਂ ਹੀ ਤਿਆਰੀ ਸੀ, ਬੰਦੂਕਾਂ ਸੀ ਉਹਨਾਂ ਕੋਲੇ, ਉਹਨੇ ਗੋਲਾਬਾਰੀ ਚਲਾਤੀ, ਜਿਸ 'ਚੋਂ ਵੀਹ ਮੁਸਾਫਰ ਮਾਰੇ ਗਏ ਤੇ ਬਾਕੀ ਬਹੁਤ ਖਿੰਡ ਪੁੰਡ ਗਏ। ਤੇ ਬਾਬਾ ਜੀ ਨੂੰ ਆਪਣੇ ਸੱਤ ਸਾਲ ਦੇ ਬੱਚੇ ਨੂੰ ਵੀ ਉੱਥੋਂ ਛੱਡ ਕੇ ਭੱਜਣਾ ਪਿਆ, ਸੱਤ ਸਾਲ ਅੰਡਰਗਰਾਊਂਡ ਜੀਵਨ ਗੁਜ਼ਾਰਨਾ ਪਿਆ।
ਹੁਣ ਦੋ ਹਜ਼ਾਰ ਸੋਲਾਂ ਦੇ ਵਿੱਚ ਮਾਫੀ ਮੰਗੀ ਹੈ ਜਿਹੜੀ ਕੈਨੇਡਾ ਦੀ ਸਰਕਾਰ ਆ, ਟਰੂਡੋ ਦੀ ਸਰਕਾਰ ਸੀ, ਉਹਨੇ ਮਾਫੀ ਮੰਗੀ ਵੀ ਸਾਤੋਂ ਪਾਸਟ ਦੇ ਵਿੱਚ ਬਹੁਤ ਜ਼ਿਆਦਾ ਗੁਨਾਹ ਹੋਇਆ, ਬਹੁਤ ਜ਼ਿਆਦਾ ਅਸੀਂ ਜ਼ੁਲਮ ਸਿਤਮ ਕੀਤਾ, ਉਸ ਲਈ ਅਸੀਂ ਮਾਫੀ। ਚੰਗੀ ਗੱਲ ਕੀਤੀ।
Today I rise in this House to offer an apology on behalf of the Government of Canada for our role in the Komagata Maru incident.
ਆਪਣੇ ਪਾਸਟ ਜਿਹੜੇ ਸਿੰਸ ਸੀ, ਪਾਸਟ ਜਿਹੜੇ ਗੁਨਾਹ ਸੀ, ਪਾਸਟ ਜਿਹੜਾ ਅਤਿਆਚਾਰ ਸੀ, ਉਸ ਲਈ ਉਹਨਾਂ ਨੇ ਮਾਫੀ ਮੰਗੀ ਵੀ ਸਾਡੇ ਵੱਡੇ ਵਡੇਰਿਆਂ ਤੋਂ ਇਹ ਗਲਤੀ ਹੋਈ, ਅਸੀਂ ਜ਼ੁਲਮ ਸਿਤਮ ਕੀਤਾ, ਉਸ ਲਈ ਅਸੀਂ ਮਾਫੀ ਕਰ ਮਾਫੀ ਮੰਗਦੇ ਹਾਂ। ਤੋ ਇਸ ਕਿਸਮ ਦੀ ਇੱਕ ਦਰਦਨਾਕ ਘਟਨਾ ਹੈ ਸਿੱਖ ਇਤਿਹਾਸ ਦੀ।
ਇਸ ਘਟਨਾ ਨੇ ਦੇਸ਼ ਦੀ ਆਜ਼ਾਦੀ ਦੀ ਲਹਿਰ 'ਚ ਨਵੀਂ ਊਰਜਾ ਤੇ ਜੋਸ਼ ਭਰਿਆ ਅਤੇ ਗਦਰ ਪਾਰਟੀ ਵਰਗੀਆਂ ਆਜ਼ਾਦੀ ਦੀਆਂ ਲਹਿਰਾਂ ਹੋਰ ਮਜ਼ਬੂਤ ਹੋਈਆਂ।
ਬਿਲਕੁਲ ਅਸਰ ਪਿਆ, ਕਿਉਂਕਿ ਜਿਹੜਾ ਗਦਰ ਮੂਵਮੈਂਟ ਸੀਗੀ ਅਜੇ ਮੁੱਢਲੇ ਦੌਰ 'ਚ ਸੀ ਕੈਨੇਡਾ ਦੇ ਵਿੱਚ, ਉੱਨੀ ਸੌ ਤੇਰਾਂ 'ਚ ਬਣੀ ਸੀਗੀ। ਇਸ ਘਟਨਾ ਨੂੰ ਬਹੁਤ ਵੱਡਾ ਇਸ਼ੂ ਦਿੱਤਾ ਵੀ ਆਹ ਦੇਖੋ ਸਾਡੇ ਭਾਰਤੀਆਂ ਨਾਲ, ਸਾਡੇ ਸਿੱਖਾਂ ਨਾਲ ਇਹਨਾਂ ਗੋਰਿਆਂ ਨੇ ਉੱਥੇ ਕੀ ਕੀਤਾ, ਜਿਹਦੇ ਨਾਲ ਹਜ਼ਾਰਾਂ ਸਿੱਖਾਂ ਦੇ ਹਿਰਦੇ 'ਚ ਲਾਂਬੂ ਲੱਗ ਗਏ ਵੀ ਆਪਾਂ ਗੁਲਾਮ ਆ, ਇਹਨਾਂ ਤੋਂ ਵਧੀਆ ਗੱਲ ਆ ਵੀ ਜੇ ਆਪਾਂ ਇੱਥੇ ਮਰਨ ਦੀ ਬਜਾਏ ਜਾਂ ਤੋਪਾਂ ਦਾ ਖਾਜਾ ਬਣਨ ਦੀ ਬਜਾਏ ਫੌਜਾਂ 'ਚ ਭਰਤੀ ਹੋ ਕੇ ਕਿਉਂ ਨਾ ਆਪਣਾ ਦੇਸ਼ ਆਜ਼ਾਦ ਕਰਾਇਆ ਜਾਵੇ। ਉਹ ਇਸੇ ਕਰਕੇ ਵਹੀਰਾਂ ਘੱਤ ਕੇ ਭਾਰਤ ਨੂੰ ਪਹੁੰਚੇ, ਪੰਜਾਬ ਨੂੰ, ਤੇ ਜਿੱਥੇ ਜਿੱਥੇ ਵੀ ਆਉਂਦੇ ਸੀ ਤਾਂ ਬਜਬਜ ਘਾਟ ਦਾ ਜਿਹੜਾ ਮੁੱਦਾ ਗਾ ਉਹਦਾ ਮੁੱਖ ਮੁੱਦਾ ਹੁੰਦਾ ਸੀ ਪ੍ਰਚਾਰ ਦਾ, ਉਹਨੂੰ ਉਹਨੇ ਬਹੁਤ ਬੂਸਟ ਕੀਤਾ ਲਹਿਰ ਨੂੰ।
ਇਸੇ ਘਟਨਾ ਦੇ ਨਾਲ ਇੱਕ ਹੋਰ ਵੱਡੀ ਸ਼ਖਸੀਅਤ ਦਾ ਨਾਮ ਜੁੜਦਾ ਹੈ, ਜੋ ਭਾਰਤ ਦੇ ਆਜ਼ਾਦੀ ਘੁਲਾਟੀਆਂ 'ਚੋਂ ਪਹਿਲੇ ਸ਼ਹੀਦ ਹੋਏ। ਇਹ ਨਾਮ ਸੀ ਸ਼ਹੀਦ ਭਾਈ ਮੇਵਾ ਸਿੰਘ, ਜੋ ਪਿੰਡ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਸੀ। ਇਤਿਹਾਸਕਾਰ ਲਿਖਦੇ ਨੇ ਕਿ guru nanak jahaz ਦੇ ਭਾਰਤ ਵਾਪਸ ਮੁੜਨ ਸਮੇਤ ਕੈਨੇਡਾ 'ਚ ਸਿੱਖਾਂ ਨਾਲ ਵਾਪਰੀਆਂ ਹੋਰਨਾਂ ਘਟਨਾਵਾਂ ਨੇ ਮੇਵਾ ਸਿੰਘ ਦਾ ਹਿਰਦਾ ਵਲੂੰਧਰ ਦਿੱਤਾ, ਜਿਨ੍ਹਾਂ ਨੇ ਬ੍ਰਿਟਿਸ਼ ਰੂਲ 'ਚ ਸਿੱਖਾਂ ਖਿਲਾਫ ਭੁਗਤਣ ਵਾਲੇ ਸ਼ਖਸ ਨੂੰ ਗੋਲੀ ਮਾਰ ਕੇ ਮਾਰ ਮੁਕਾਇਆ ਸੀ।
ਮੇਰਾ ਨਾਮ ਜੀ ਕਾਮਰੇਡ ਦਰਬਾਰਾ ਸਿੰਘ ਲੋਪੋਕੇ। ਮੇਵਾ ਸਿੰਘ ਬਾਰੇ ਮੈਂ ਬਚਪਨ ਵਿੱਚ ਜੋ ਸੁਣਿਆ, ਕਿਉਂਕਿ ਮੇਰੇ ਪਰਿਵਾਰਕ ਤੌਰ 'ਤੇ ਰੁਚੀ ਬਹੁਤ ਜ਼ਿਆਦਾ ਗਦਰ ਪਾਰਟੀ ਨਾਲ ਸੰਬੰਧਿਤ ਇਤਿਹਾਸ ਬਾਰੇ ਸੀ। ਉਦੋਂ ਆਸਾ ਸਿੰਘ ਨੰਬਰਦਾਰ ਦੇ ਕਹਿਣ ਦੇ ਮੁਤਾਬਕ ਦੋ ਕੋਈ ਦੋ ਬੰਦੇ ਆਏ, ਉਹ ਮੇਵਾ ਸਿੰਘ ਨੂੰ ਮਿਲ ਕੇ ਅਤੇ ਉਹਨਾਂ ਦੇ ਨਾਲ ਹੀ ਮੇਵਾ ਸਿੰਘ ਪਿੰਡ ਵਿੱਚੋਂ ਚਲੇ ਗਿਆ। ਮੇਵਾ ਸਿੰਘ ਦੋ ਭਰਾ ਸੀ, ਮੇਵਾ ਸਿੰਘ ਅਤੇ ਦੇਵਾ ਸਿੰਘ। ਉਹ ਦੋ ਬੰਦੇ ਲੈ ਕੇ ਬਾਅਦ ਵਿੱਚ ਪਿੰਡ ਵਿੱਚ ਮੇਵਾ ਸਿੰਘ ਦਾ ਕੋਈ ਪਰੋ ਜਾਣ ਪਛਾਣ ਨਾ ਰਹੀ।
ਬਾਅਦ ਦੇ ਵਿੱਚ ਸਾਡੇ ਪਿੰਡ ਦਾ ਭਾਈ ਸੁੰਦਰ ਸਿੰਘ ਆਜ਼ਾਦੀ ਘੁਲਾਟੀਆ ਅਤੇ ਬਹੁਤ ਕੁਰਬਾਨੀ ਵਾਲਾ ਬੰਦਾ ਸੀ। ਮੈਂ ਛੋਟੀ ਉਮਰ ਵਿੱਚ ਉਹਨਾਂ ਨਾਲ ਗੱਲ ਕੀਤੀ ਵੀ ਬਾਪੂ ਜੀ, ਮੇਵਾ ਸਿੰਘ ਬਾਰੇ ਤੁਹਾਡੇ ਕੋਲ ਕੋਈ ਜ਼ਿਆਦਾ ਜਾਣਕਾਰੀ ਹੋਵੇ ਤਾਂ ਦੱਸੋ। ਉਹਨਾਂ ਆਖਿਆ ਵੀ ਮੇਵਾ ਸਿੰਘ, ਮੈਂ ਹਾਂਗਕਾਂਗ ਵਿੱਚ ਗੁਰਦੁਆਰੇ ਦਾ ਗ੍ਰੰਥੀ ਸਾਂ, ਮੇਰੇ ਕੋਲ ਇਸ ਗਿਆ ਆ, ਮੈਂ ਛੇ ਮਹੀਨੇ ਨੂੰ ਉੱਥੇ ਰਹਿਣ ਦਾ ਪ੍ਰਬੰਧ ਆਪਣੇ ਕੋਲ ਕੀਤਾ ਰੱਖਿਆ ਅਤੇ ਇਹਦਾ ਅਗਲੇ ਸਫ਼ਰ ਵਾਸਤੇ, ਇਹਦੀ ਤਿਆਰੀ ਵਾਸਤੇ ਮੈਂ ਸਾਰਾ ਪ੍ਰਬੰਧ ਕਰਕੇ ਇਹਨੂੰ ਕੈਨੇਡਾ ਭੇਜਣ ਵਿੱਚ ਪੂਰਾ ਸਹਿਯੋਗ ਦਿੱਤਾ।
ਜਿਹੜੀ ਉੱਥੇ ਮਤਲਬ ਮੁਸਾਫਰਾਂ ਨੂੰ ਉਤਾਰਨ ਵਾਲੀ ਕਮੇਟੀ ਬਣੀ ਵੈਨਕੂਵਰ ਦੇ ਵਿੱਚੋਂ, ਗੁਰਦੁਆਰਾ ਸਾਹਿਬ ਵੱਲੋਂ ਬਣਾਈ ਗਈ, ਖਾਲਸਾ ਦੀਵਾਨ ਸੁਸਾਇਟੀ ਵੱਲੋਂ, ਭਾਈ ਭਾਗ ਸਿੰਘ ਭਿੱਖੀਵਿੰਡ, ਭਾਈ ਸਾਹਿਬ ਭਾਈ ਬਲਵੰਤ ਸਿੰਘ ਖੁਰਦਪੁਰ, ਇਹ ਸਾਰੇ ਬੰਦੇ ਸੀਗੇ ਉਹ 'ਚ। ਤੇ ਉਹ ਕਮੇਟੀ ਦੇ ਮੈਂਬਰ ਦੇ ਤੌਰ ਤੇ ਭਾਈ ਮੇਵਾ ਸਿੰਘ ਵੀ ਸ਼ਾਮਲ ਹੋ ਗਏ। ਉਹਨਾਂ ਨੇ ਵੀ ਫਿਰ ਮੁਸਾਫਰਾਂ ਨੂੰ ਉਤਾਰਨ ਦੀ ਖਾਤਰ ਬਹੁਤ ਜ਼ੋਰ ਲਾਇਆ, ਪਰ ਉੱਥੇ ਦੋ ਬੰਦੇ ਸੀਗੇ ਮਤਲਬ ਜਿਹੜੇ ਅੰਗਰੇਜ਼ਾਂ ਦਾ, ਇੱਕ ਤਾਂ ਅੰਡਰ ਕਵਰ ਜਸੂਸ ਸੀ ਵਿਲੀਅਮ ਹਾਪਕਿੰਸਨ, ਇੱਕ ਕੈਨੇਡਾ ਦਾ ਹੀ ਇਮੀਗ੍ਰੇਸ਼ਨ ਇੰਸਪੈਕਟਰ ਸੀ ਮਕਲਮ ਰੀਡ। ਉਹਨਾਂ ਨੇ ਬੜੀ ਬਦਕਾਰ ਭੂਮਿਕਾ ਨਿਭਾਈ ਵੀ ਇਹ ਮੁਸਾਫਰਾਂ ਨੂੰ ਆਪਾਂ ਉਤਰਨ ਨਹੀਂ ਦੇਣਾ, ਤੇ ਉਹਨਾਂ ਨੇ ਦੁਖੀ ਬਹੁਤ ਕੀਤਾ ਹਿਰਦੇ ਸਿੱਖਾਂ ਦੇ ਤਪਾ ਤੇ। ਉੱਥੇ ਵੀ ਚਲੋ ਕੋਈ ਜਿਹੜਾ ਜਹਾਜ਼ ਇੱਧਰ ਨੂੰ ਵਾਪਸ ਚੱਲ ਪਿਆ ਸੀ, ਉੱਥੇ ਵਿਲੀਅਮ ਹਾਪਕਿੰਸਨ ਦੀ ਬਦਕਾਰੀ ਨਾਲ ਜਿਹੜੇ ਭਾਈ ਭਾਗ ਸਿੰਘ ਭਿੱਖੀਵਿੰਡ ਤੇ ਭਾਈ ਬਤਨ ਸਿੰਘ, ਜਿਹਦਾ ਪਿੰਡ ਦਲੇਲ ਸਿੰਘ ਵਾਲਾ ਸੀ ਧੂਰੀ ਦੇ ਕੋਲ, ਉਹ ਗੁਰਦੁਆਰੇ ਦੇ ਵਿੱਚ ਜਿਹੜਾ ਅੰਗਰੇਜ਼ਾਂ ਦੇ ਇੱਕ ਹੋਰ ਜਸੂਸ ਸੀ ਬੇਲਾ ਸਿੰਘ, ਉਹਨਾਂ ਵੱਲੋਂ ਕਤਲ ਕਰ ਦਿੱਤੇ ਗਏ। ਉਹ ਫਿਰ ਉਸੇ ਦਿਨ ਤੋਂ ਚੁੱਪ ਕੁੜੁੱਪ ਰਹਿਣ ਲੱਗ ਪਏ ਤੇ ਗੁਪਤ ਤੌਰ ਤੇ ਪਿਸਤੌਲ ਲੈ ਲਿਆ ਤੇ ਉਹਨੇ ਉਹਨਾਂ ਦਿਨਾਂ 'ਚ ਸੌ ਨਿਸ਼ਾਨਾ ਸਾਧਣ ਦੀ ਖਾਤਰ ਸੌ ਡਾਲਰ ਦੇ ਕਾਰਤੂਸ ਫੂਕ ਸੁੱਟੇ। ਜਾਂ ਕਿ ਮੈਂ ਦੇਸ਼ ਜਾਣਾ ਜਾਂ ਇੱਥੇ ਕੰਮ ਕਰਨਾ, ਸਿੱਖ ਨੂੰ ਪਤਾ ਨਹੀਂ ਸੀ, ਉਹ ਜੁੜੇ ਹੋਏ ਸੀਗੇ। ਤੇ ਅਖੀਰ ਨੂੰ ਉਹਨਾਂ ਨੇ ਅਕਤੂਬਰ ਦੇ ਵਿੱਚ ਆ ਕੇ ਵਿਲੀਅਮ ਹਾਪਕਿੰਸਨ ਦਾ ਕਤਲ ਕੋਰਟ ਦੇ ਵਿੱਚ ਕੀਤਾ। ਉਹ ਤਾਂ ਬਹੁਤ ਵੱਡਾ ਅਸਰ ਪਿਆ ਵੀ ਸਾਡੇ ਸਿੱਖ ਭਰਾ ਵਾਪਸ ਮੋੜ ਤੇ। ਦੂਸਰਾ, ਗੁਰਦੁਆਰੇ ਦੇ ਵਿੱਚ ਸਾਡੇ ਦੋ ਸਿੱਖ ਆਗੂ ਕਤਲ ਕਰਵਾਤੇ ਇਹਨਾਂ ਅੰਗਰੇਜ਼ਾਂ ਨੇ। ਸੋ ਭਾਈ ਮੇਵਾ ਸਿੰਘ ਦੇ ਵਿੱਚ ਇਸ ਤਰ੍ਹਾਂ ਦੀ ਅੜਖ ਸੀਗੀ, ਉਹ ਅੜਖ ਨਾਲ ਜਿਉਣਾ ਚਾਹੁੰਦੇ ਸੀਗੇ ਤੇ ਉਹਦੇ ਮਨ ਤੇ ਇਹਦਾ ਅਸਰ ਪਿਆ ਤੇ ਉਹਨੇ ਅੜਖ ਦਾ ਬਦਲਾ ਲਿਆ ਵੀ ਉਹਨੇ।
Komagata Maru ਜਾਪਾਨ ਦੇ ਸ਼ਬਦਾਂ ਤੋਂ ਬਣਿਆ ਨਾਮ ਹੈ, ਜਦਕਿ ਜਹਾਜ਼ ਦਾ ਨਾਮ ਗੁਰੂ ਨਾਨਕ ਨੈਵੀਗੇਸ਼ਨ ਦੇ ਨਾਮ ਤੇ ਰਜਿਸਟਰਡ ਹੈ, ਜਿਸ ਨੂੰ ਅੱਜ ਕੱਲ੍ਹ guru nanak jahaz ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਸ ਮੌਕੇ ਦੀ ਅੰਗਰੇਜ਼ ਸਰਕਾਰ ਨੇ ਬੇਈਮਾਨੀ ਕੀਤੀ ਤੇ ਇਸ ਨਾਮ ਨੂੰ ਉੱਭਰਨ ਨਹੀਂ ਦਿੱਤਾ। ਹੁਣ komagata maru ਨਾਮ ਤੇ ਇਤਰਾਜ਼ ਵੱਧਦਾ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਿੱਖ guru nanak jahaz ਨਾਮ ਨੂੰ ਪ੍ਰਫੁੱਲਿਤ ਕਰਨ ਲਈ ਜੱਦੋ-ਜਹਿਦ ਕਰ ਰਹੇ ਨੇ। ਕੈਨੇਡਾ 'ਚ ਵਣਜਾਰਾ ਨੋਮਾਦ ਕੁਲੈਕਸ਼ਨ ਨਾਮ ਦੀ ਸੰਸਥਾ ਇਸ ਲਈ ਕਾਰਜਸ਼ੀਲ ਹੈ। ਸੰਸਥਾ ਦੇ ਬਾਨੀ ਅਣਥੱਕ ਮਿਹਨਤ ਕਰਨ ਵਾਲੇ ਭਾਈ ਰਾਜ ਸਿੰਘ ਪੰਡਾਲ ਦੱਸਦੇ ਹੈ।
ਰਵੀ ਵੀਰੇ, ਪਹਿਲਾਂ ਤਾਂ ਤੁਹਾਡਾ ਤੇ ਅਨਮਿਊਟ ਦਾ ਬਹੁਤ ਬਹੁਤ ਧੰਨਵਾਦ ਹੈ।
ਕਿ ਤੁਹਾਡੇ ਰਾਹੀਂ ਅਸੀਂ ਇਸ ਗਦਰੀ ਬਾਬਿਆਂ ਦੀ, ਇਸ ਬੱਬਰ ਅਕਾਲੀਆਂ ਦੀ ਸੋਹਣੀ ਧਰਤੀ ਕੈਨੇਡਾ ਤੋਂ ਦੇਸ਼ ਪੰਜਾਬ ਵਿੱਚ ਬੈਠੇ ਆਪਣੇ ਬਜ਼ੁਰਗਾਂ, ਭੈਣਾਂ, ਭਰਾਵਾਂ ਤੇ ਬੱਚਿਆਂ ਨੂੰ ਇਹ ਸੁਨੇਹਾ ਦੇ ਰਹੇ ਹਾਂ, ਇਹ ਬੇਨਤੀ ਕਰ ਰਹੇ ਹਾਂ ਕਿ komagata maru ਸਾਡੀ ਬੋਲੀ ਨਹੀਂ ਹੈ, ਸਾਡੀ ਬੋਲੀ guru nanak jahaz ਹੈ। ਜਦੋਂ ਅਸੀਂ ਪਿੰਡ ਸਰਹਾਲੀ ਦੇ ਗੇਟ ਵੱਲ ਨਿਗਾਹ ਮਾਰਦੇ ਹਾਂ, ਉੱਥੇ ਲਿਖਿਆ ਹੋਇਆ komagata maru. ਜਦੋਂ ਅਸੀਂ ਉਸ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੁੰਨੇ ਹਾਂ, ਉੱਥੇ ਇੱਕ ਬੋਰਡ ਲੱਗਾ ਹੋਇਆ, ਉਹਦੇ ਉੱਪਰ ਲਿਖਿਆ ਹੋਇਆ komagata maru. ਜਿਸ ਜਗ੍ਹਾ ਤੇ ਬਾਬਾ ਗੁਰਦਿੱਤ ਸਿੰਘ ਹੁਣਾਂ ਦਾ ਸੰਸਕਾਰ ਹੋਇਆ ਸੀ, ਉੱਥੇ ਇੱਕ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ, ਉਹਦੇ ਹੇਠਾਂ ਇੱਕ ਪਲੇਟ ਲੱਗੀ ਹੈ, ਉੱਥੇ ਲਿਖਿਆ ਹੋਇਆ komagata maru. ਜਦੋਂ ਅਸੀਂ ਬਾਬਾ ਜੀ ਦੇ ਘਰ ਜਾਂਦੇ ਹਾਂ, ਘਰ ਦੇ ਬਾਹਰ ਦਰਵਾਜ਼ੇ ਉੱਪਰ ਇੱਕ ਪਲੇਟ ਲੱਗੀ ਹੋਈ ਹੈ ਜਿੱਥੇ ਲਿਖਿਆ ਹੋਇਆ komagata maru. ਵੀਰ ਮੇਰੇ, ਸਾਡੀ ਬੋਲੀ, ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ, komagata maru ਨਹੀਂ ਹੈ। ਸਾਡੀ ਬੋਲੀ guru nanak jahaz ਹੈ। ਜਿਹੜੇ ਯੋਧਿਆਂ ਨੇ ਦੇਸ਼ ਪੰਜਾਬ ਦੀ ਲੜਾਈ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ, ਅਸੀਂ ਉਹਨਾਂ ਦੀ ਯਾਦ ਆਪਣੀ ਬੋਲੀ 'ਚ ਕਰਨੀ ਹੈ। ਸੋ ਸਾਡੀ ਬੋਲੀ guru nanak jahaz ਹੈ।
ਇੱਕ ਰਿਪੋਰਟ ਮੁਤਾਬਿਕ ਰਾਜ ਸਿੰਘ ਭੰਡਾਲ ਹੋਰਾਂ ਦੇ ਯਤਨਾਂ ਸਦਕਾ ਹੀ ਇੱਕ ਮਈ ਨੂੰ ਰਿਲੀਜ਼ ਹੋਣ ਜਾ ਰਹੀ guru nanak jahaz film ਦਾ ਨਾਮ ਵੀ ਰੱਖਿਆ ਗਿਆ। ਇਸ ਤੋਂ ਪਹਿਲਾਂ ਫਿਲਮ ਪ੍ਰੋਡਕਸ਼ਨ ਵੱਲੋਂ ਫਿਲਮ ਦਾ ਨਾਮ komagata maru ਨਾਮ ਤੇ ਹੀ ਰੱਖਿਆ ਜਾਣਾ ਸੀ।
ਇਸ ਮੁਲਕ ਵਿੱਚ ਇੱਕ ਸਾਨੂੰ ਲਕਬ ਦਿੱਤਾ ਜਾਂਦਾ ਹੈ ਸਾਊਥ ਏਸ਼ੀਅਨ। ਜਦੋਂ ਅਸੀਂ ਉੱਨੀ ਸੌਆਂ 'ਚ ਇੱਥੇ ਆਏ ਸੀ ਤਾਂ ਸਾਨੂੰ ਹਿੰਦੂ ਕਰਕੇ ਜਾਣਿਆ ਜਾਂਦਾ ਸੀਗਾ, ਫਿਰ ਸਾਨੂੰ ਈਸਟ ਇੰਡੀਅਨ ਕਹਿਣ ਲੱਗ ਪਏ, ਫਿਰ ਇੰਡੋ ਕੈਨੇਡੀਅਨ ਕਹਿਣ ਲੱਗ ਪਏ, ਔਰ ਹੁਣ ਪਿਛਲੇ ਵੀਹ ਸਾਲਾਂ ਤੋਂ ਬਿਊਰੋਕਰੈਟਿਕ ਟਰਮ ਇੱਕ ਯੂਜ਼ ਹੋ ਰਹੀ ਆ ਔਰ ਐਕਡਮੀਆ ਉਹਨੂੰ ਬਹੁਤ ਯੂਜ਼ ਕਰ ਰਿਹਾ, ਉਹ ਹੈਗੀ ਸਾਊਥ ਏਸ਼ੀਅਨਸ। ਅਸੀਂ ਉਹਦੇ ਬਾਰੇ ਕਾਫੀ ਆਵਾਜ਼ ਉਠਾਈ ਹੋਈ ਹੈ ਕਿ ਜਿਹੜਾ ਇਹ ਸਾਊਥ ਏਸ਼ੀਅਨ ਲਕਬ ਹੈ, ਇਸ ਰੇਸਿਸਟ ਟਰਮ। ਅਸੀਂ ਪ੍ਰਾਊਡ ਸਿੱਖ ਕੈਨੇਡੀਅਨ ਆ, ਅਸੀਂ ਪੰਜਾਬੀ ਆ ਔਰ ਸਾਨੂੰ ਪੂਰੀ ਵਿਦ ਪ੍ਰੀਸੀਜਨ ਸਾਨੂੰ ਡਿਫਾਈਨ ਕਰੋ।
ਬਾਬਾ ਗੁਰਦਿੱਤ ਸਿੰਘ ਦਾ ਜੱਦੀ ਪਿੰਡ ਸਰਹਾਲੀ ਸੀ, ਜੋ ਉਸ ਵੇਲੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਅੱਜ ਕੱਲ੍ਹ ਤਰਨਤਾਰਨ 'ਚ ਪੈਂਦਾ ਹੈ। ਪਿੰਡ 'ਚ ਬਾਬਾ ਗੁਰਦਿੱਤ ਸਿੰਘ ਦੇ ਜੱਦੀ ਘਰ ਤੋਂ ਇਲਾਵਾ ਇੱਕ ਪਿੰਡ 'ਚ ਮੁੱਖ ਗੇਟ ਹੈ, ਇੱਕ I T I Baba Gurdit Singh ਦੇ ਨਾਮ ਤੇ ਸਥਿਤ ਹੈ। ਜਿੱਥੇ ਬਾਬਾ ਗੁਰਦਿੱਤ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ, ਉੱਥੇ ਇੱਕ ਨਿਸ਼ਾਨ ਸਾਹਿਬ ਵੀ ਸੁਸ਼ੋਭਿਤ ਹੈ। ਬਾਬਾ ਜੀ ਦੀ ਚੌਥੀ ਪੀੜ੍ਹੀ ਚੋਂ ਨਿਰਵੈਲ ਸਿੰਘ ਦੱਸਦੇ ਹੈ।
ਮੇਰਾ ਨਾਮ ਨਰਵੈਲ ਸਿੰਘ ਜੀ। ਹਾਂਜੀ, ਬਾਬਾ ਗੁਰਦਿੱਤ ਸਿੰਘ ਜੀ, ਅਸੀਂ ਉਹਨਾਂ ਦੀ ਸੈਕਿੰਡ ਫੈਮਿਲੀ ਦੇ ਵਿੱਚੋਂ ਆ ਜੀ। ਸਰਦਾਰ ਹੁਕਮ ਸਿੰਘ ਜੀ ਦੇ ਤਿੰਨ ਲੜਕੇ ਸੀਗੇ, ਪਹਿਲ ਸਿੰਘ, ਗੁਰਦਿੱਤ ਸਿੰਘ ਤੇ ਸੰਤਾ ਸਿੰਘ। ਬਾਬਾ ਪਹਿਲ ਸਿੰਘ ਜੀ ਦੇ ਲੜਕਾ ਕਪੂਰ ਸਿੰਘ ਸੀ, ਉਹਨਾਂ ਦੀ ਮੈਰਿਜ ਤੋਂ ਦੋ ਮਹੀਨੇ ਬਾਅਦ ਅਮਰੀਕਾ ਕੈਲੀਫੋਰਨੀ ਡੈਥ ਹੋ ਗਈ। ਪਿੱਛੇ ਸਾਡੇ ਫਿਰ ਦੋ ਪਰਿਵਾਰ ਰਹਿ ਗਏ, ਬਾਬਾ ਗੁਰਦਿੱਤ ਸਿੰਘ ਜੀ ਲੜਕੇ ਬਾਬਾ ਬਲਵੰਤ ਸਿੰਘ ਜੀ, ਸੰਤਾ ਸਿੰਘ ਜੀ ਲੜਕੇ ਸਾਡੇ ਦਾਦਾ ਜੀ ਮੱਖਣ ਸਿੰਘ ਜੀ। ਫਿਰ ਸੈਕਿੰਡ ਫੈਮਿਲੀ ਸਾਡੀ ਹੋ ਗਈ ਜੀ। ਗਾੜੀ ਬਾਬਾ ਗੁਰਦੇ ਗੁਰਦਿੱਤ ਸਿੰਘ ਜੀ ਲੜਕੇ ਬਾਬਾ ਬਲਵੰਤ ਸਿੰਘ, ਉਹਨਾਂ ਦੇ ਦੋ ਬੇਟੇ ਸੀਗੇ, ਪੰਜ ਬੇਟੀਆਂ ਸੀਗੀਆਂ। ਹਾਂਜੀ ਹਾਂਜੀ ਚੌਵੀ ਜੁਲਾਈ ਉੱਨੀ ਸੌ ਚੁਰੰਜਾ ਜੀ ਉਹਨਾਂ ਦੀ ਅੰਮ੍ਰਿਤਸਰ ਡੈਥ ਹੋਈ ਸੀ, ਕਿਉਂਕਿ ਅੰਗਰੇਜ਼ ਸਰਕਾਰ ਚਾਹੁੰਦੀ ਸੀ ਇਹਨਾਂ ਨੂੰ ਮਤਲਬ ਵੀ ਇਸ ਤਰ੍ਹਾਂ ਹੀ ਉਹ ਸਰੈਂਡਰ ਕਰਨ, ਫੜੇ ਜਾਣ। ਪਰ ਉਸ ਸਮੇਂ ਫਿਰ ਜਿਹੜੀਆਂ ਸ਼ਖਸੀਅਤਾਂ ਸੀ ਹਿੰਦੁਸਤਾਨ ਦੀ ਆਜ਼ਾਦੀ ਵੇਲੇ ਅੱਗੇ ਲੱਗੀਆਂ, ਪੰਡਿਤ ਜਵਾਹਰ ਲਾਲ ਨਹਿਰੂ ਜੀ, ਮਹਾਤਮਾ ਗਾਂਧੀ ਜੀ, ਇਹਨਾਂ ਨੇ ਫਿਰ ਆਖਿਆ ਵੀ ਤੁਸੀਂ, ਫਿਰ ਬਾਪੂ ਜੀ ਨੇ ਨਨਕਾਣਾ ਸਾਹਿਬ ਗ੍ਰਿਫਤਾਰੀ ਦਿੱਤੀ ਸੀ ਜਾ ਕੇ। ਉਹਨਾਂ ਕੋਸ਼ਿਸ਼ ਕੀਤੀ ਸੀ ਵੀ ਗ੍ਰਿਫਤਾਰੀ ਦੇਣ ਤੋਂ ਪਹਿਲਾਂ ਅਰੈਸਟ ਕੀਤਾ ਜਾਵੇ, ਪਰ ਨਹੀਂ, ਉਹ ਭੇਸ ਬਦਲ ਕੇ ਆਪਣਾ ਤੇ ਸਟੇਜ 'ਤੇ ਜਾ ਕੇ ਫਤਿਹ ਬੁਲਾਤੀ ਸੀ ਉਹਨਾਂ ਤੇ। ਹਾਂਜੀ, ਹਾਂ, ਇਸ ਉੱਨੀ ਸੌ ਚੁਰੰਜਾ 'ਚ ਉਹਨਾਂ ਦੀ ਬਾਪੂ ਜੀ ਦੀ ਚੌਵੀ ਜੁਲਾਈ ਉੱਨੀ ਸੌ ਚੁਰੰਜਾ ਨੂੰ ਇਹਨਾਂ ਦਾ ਮਤਲਬ ਵੀ ਉੱਥੇ ਡੈਥ ਹੋਈ। ਫਿਰ ਸਾਰੇ ਪਰਿਕਰਮਾ ਪਿੰਡ ਨਗਰ ਦੀ ਲਿਆ ਕੇ ਉਹਨਾਂ ਦੀ ਡੈੱਡ ਬੋਡੀ ਅਤੇ ਫਿਰ ਇਸੇ ਸੰਸਕਾਰ ਕੀਤਾ ਬਾਬੇ ਰਾਮ ਸਿੰਘ ਜੀ ਦੇ ਗੁਰਦੁਆਰੇ। ਉਹਨਾਂ ਦੀ ਇੱਛਾ ਵੀ ਇਹ ਸੀ ਬਾਪੂ ਜੀ ਦੀ ਵੀ ਮੇਰਾ ਸੰਸਕਾਰ ਵੀ ਇੱਥੇ ਹੋਏ। ਸੇਵਕ ਸੀ ਕਿਸੇ ਗੁਰੂ ਘਰ ਦੇ ਜੀ। ਹਾਂਜੀ।
ਅੱਛਾ,
ਨਹੀਂ ਜੀ, ਸਮੇਂ ਸਮੇਂ ਸਿਰ ਜੇ ਕਹਿ ਲਈਏ ਵੀ ਮਤਲਬ ਇਗਨੋਰ ਹੀ ਕੀਤਾ ਗਿਆ ਵਾ, ਪਰ ਜੇ ਤਾਂ ਜਿਵੇਂ ਚਾਹੀਦਾ ਸੀ ਨਾ ਉਹਨਾਂ ਦਾ, ਕਿਉਂਕਿ ਜੋ ਉਹਨਾਂ ਨੇ ਉਸ ਸਮੇਂ ਆਪਣਾ ਘਾਲਣਾ ਘਾਲੀ ਆ, ਉਸ ਸਮੇਂ ਤੇ ਵੇਖੋ ਗੱਡਿਆਂ 'ਤੇ ਅਤੇ ਟਾਂਗਿਆਂ 'ਤੇ ਸਵਾ ਵੱਧ ਤੋਂ ਵੱਧ ਸਵਾ ਇੱਦਾਂ ਦਾ ਸਫ਼ਰ ਹੁੰਦਾ ਸੀਗਾ ਘੋੜੇ ਘੋੜੀਆਂ ਦਾ, ਅਤੇ ਉਹਨਾਂ ਨੇ ਕੈਨੇਡਾ ਨੂੰ ਜਹਾਜ਼ ਸਿੱਧਾ ਕੀਤਾ ਸੀ। ਕੋਈ ਛੋਟੀ ਮੋਟੀ ਗੱਲ ਤਾਂ ਨਹੀਂ ਨਾ ਹੈਗੀ। ਅਸੀਂ ਪਰਿਵਾਰ ਵੱਲੋਂ ਜਿੰਨਾ ਵੀ ਹੋਵੇ, ਚਲੋ ਬਾਕੀ ਇੱਥੇ ਸੰਤ ਸੰਪਰਦਾਇਕ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਇੱਥੇ ਮਤਲਬ ਜਿਵੇਂ ਵੀ ਉਹਨਾਂ ਦਾ ਇੱਥੇ ਗੁਰਦੁਆਰੇ ਸੇਵਾ ਚੱਲਦੀ, ਉਹਨਾਂ ਦੇ ਸਹਿਯੋਗ ਦੇ ਨਾਲ, ਨਗਰ ਦੀ ਸੰਗਤ ਦੇ ਸਹਿਯੋਗ ਨਾਲ, ਬਾਕੀ ਮੇਰੇ ਵੱਲੋਂ ਜਿੰਨਾ ਉਦਮ ਹੁੰਦਾ, ਸਾਡਾ ਬ੍ਰਦਰ ਤੇਜਪਾਲ ਸਿੰਘ, ਕਿਉਂਕਿ ਦੋ ਬ੍ਰਦਰ ਸੀ ਸਰਦਾਰ ਸਿੰਘ ਜੀ, ਦੂਜਿਆਂ ਦੀ ਅਤੇ ਫੈਮਿਲੀ ਉੱਥੇ ਕੈਨੇਡਾ, ਪਰ ਉਹ ਭਰਜਾਈ ਆ ਸਾਡੇ, ਉਹ ਤੇ ਚਲੋ ਲੇਡੀਜ਼ ਹੋਣ ਕਰਕੇ ਨਹੀਂ ਕਰ ਸਕਦੇ। ਤੇਜਪਾਲ ਮੇਰੇ ਨਾਲ ਜਿਵੇਂ ਉਮਰ ਉਦੋਂ ਕਰਾ ਲੈਂਦੇ ਆ। ਅਸੀਂ ਚੌਵੀ ਜੁਲਾਈ ਨੂੰ ਹਰ ਸਾਲ ਇੱਥੇ ਬਰਸੀ ਮਨਾਉਂਦੇ ਹਾਂ ਜੀ ਗੁਰਦ ਹਾਂਜੀ, ਪਰਿਵਾਰ ਪਰਿਵਾਰ ਕਹਿ ਲਓ ਬਾਬਿਆਂ ਦੇ ਸਹਿਯੋਗ ਦੇ ਨਾਲ।
ਪਰਿਵਾਰ ਮਨਾਉਂਦਾ।
ਹਾਂ, ਜੇ ਕਹਿ ਲਈਏ ਸਰਕਾਰੀ ਪੱਧਰ 'ਤੇ
ਤੁਸੀਂ ਚਾਹੁੰਦੇ ਹੋ ਕਿ ਸਰਕਾਰ ਵੀ ਅਜਿਹਾ ਐਫਰਟ ਕਰੇ?
ਕਰੇ ਤੇ ਤਾਂ ਹੀ ਆ ਜੀ, ਸਰਕਾਰ ਕਰੇ ਤੇ ਫਿਰ ਤੇ ਮਤਲਬ ਵਧੀਆ, ਤਾਂ ਹੀ ਪਤਾ ਲੱਗਦਾ।
ਉਧਰ ਸ਼ਹੀਦ ਭਾਈ ਮੇਵਾ ਸਿੰਘ ਦੇ ਪਰਿਵਾਰ ਦੀ ਚੌਥੀ ਪੀੜ੍ਹੀ ਚੋਂ ਪੰਜਾਬ ਸਿੰਘ ਨੇ ਦੱਸਿਆ।
ਪੰਜਾਬ ਸਿੰਘ, ਪਿੰਡ ਲੋਪੋਕੇ। ਅਸੀਂ ਸ਼ਹੀਦ ਮੇਵਾ ਸਿੰਘ ਦੇ ਫੈਮਿਲੀ 'ਚ ਬਿਲੋਂਗ ਕਰਦੇ ਹਾਂ। ਸਾਡੇ ਦੋਨੋਂ ਭ- ਭਾਈ ਸੀਗੇ, ਮੇਵਾ ਸਿੰਘ ਅਤੇ ਦੇਵਾ ਸਿੰਘ। ਮੇਵਾ ਸਿੰਘ ਸ਼ਹੀਦ ਹੋ ਗਏ ਅਤੇ ਕੈਨੇਡਾ ਦੇ ਵਿੱਚ, ਅਤੇ ਅੱਗੋਂ ਦੇਵਾ ਸਿੰਘ ਦੀ ਫੈਮਿਲੀ ਦੇ ਵਿੱਚ।
ਉਸ ਵੇਲੇ ਵਿਆਹੇ ਨਹੀਂ ਸੀ ਉਹ?
ਨਹੀਂ, ਉਹ ਵਿਆਹੇ ਨਹੀਂ ਸੀ, ਉਹਨਾਂ ਦੀ ਮੈਰਿਜ ਨਹੀਂ ਸੀ ਹੋਈ।
ਠੀਕ ਹੈ, ਠੀਕ ਹੈ।
ਉਹ ਤੋਂ ਅੱਗੇ ਫਿਰ ਦੇਵਾ ਸਿੰਘ ਦੇ ਜਵਾਲਾ ਸਿੰਘ ਆ ਗਏ। ਜਵਾਲਾ ਸਿੰਘ ਤੋਂ ਅੱਗੇ ਫਿਰ ਉਹਨਾਂ ਦੇ ਬੇਟੇ ਵਸਾਵਾ ਸਿੰਘ ਆ ਗਏ। ਵਸਾਵਾ ਸਿੰਘ ਤੋਂ ਅੱਗੇ ਫਿਰ ਕੇਸਰ ਸਿੰਘ ਆ ਗਏ। ਕੇਸਰ ਸਿੰਘ ਤੋਂ ਅੱਗੇ ਫਿਰ ਦਰਸ਼ਨ ਸਿੰਘ, ਹਜ਼ਾਰਾ ਸਿੰਘ ਆ ਗਏ। ਹਜ਼ਾਰਾ ਸਿੰਘ ਹਜ਼ਾਰਾ ਸਿੰਘ ਤੋਂ ਅੱਗੇ ਫਿਰ ਦਰਸ਼ਨ ਸਿੰਘ, ਅਤੇ ਫਿਰ ਦਰਸ਼ਨ ਸਿੰਘ ਦੇ ਬੇਟੇ ਅਸੀਂ ਹਾਂ। ਹਾਂਜੀ, ਉਹ ਫਿਰ ਉੱਨੀ ਸੌ ਛੇ ਦੇ ਵਿੱਚ ਗਏ ਸੀ ਕੈਨੇਡਾ, ਰੋ ਜਿਸ ਤਰ੍ਹਾਂ ਆਪਣਾ ਹੁਣ ਵੀ ਜਾਂਦੇ ਆ ਆਪਣੀ ਭਾਲ ਦੇ ਵਿੱਚ ਰੋਟੀ ਪਾਣੀ ਰੁਜ਼ਗਾਰ ਦੇ। ਉੱਥੇ ਜਾ ਕੇ ਫਿਰ ਉਹਨਾਂ ਨੂੰ ਆਜ਼ਾਦੀ ਘੁਲਾਟੀਏ ਦੇ ਨਾਲ ਉਹਨਾਂ ਦਾ ਮਿਲਨ ਹੋਇਆ, ਮਿਲਾਪ ਹੋਇਆ। ਫਿਰ ਉਹਨਾਂ ਨੇ ਆਜ਼ਾਦੀ ਦੇ ਨਾਲ ਆਪਣਾ ਜਿਹੜੇ ਉਹਨਾਂ ਸੰਪਰਕ ਕਰਕੇ ਅਤੇ ਉੱਥੇ ਫਿਰ ਜਿਹੜੇ ਭਾਗ ਸਿੰਘ ਉਹਨਾਂ ਦਾ ਬਦਲਾ ਲਿਆ, ਜਿਨ੍ਹਾਂ ਨੇ ਉਹਨਾਂ ਨੂੰ ਕਤਲ ਕਰਾਇਆ ਸੀ। ਉਹਨਾਂ ਜਿਹੜੇ ਗਵਾਹ ਜਾਂ ਦੂਜੇ ਸੀ, ਉਹਨਾਂ ਨੂੰ ਉਹਨਾਂ ਦਾ ਬਦਲਾ ਉਹਨਾਂ ਨੇ ਫਿਰ ਲਿਆ।
ਇਹਨਾਂ ਦੋਹਾਂ ਸ਼ਖਸੀਅਤਾਂ ਬਾਰੇ ਪਿੰਡ ਵਾਸੀ ਸਰਕਾਰ ਦੇ ਉਦਮਾਂ ਤੋਂ ਖੁਸ਼ ਨਹੀਂ। ਬਾਬਾ ਗੁਰਦਿੱਤ ਸਿੰਘ ਦੇ ਪਿੰਡ ਸਰਹਾਲੀ ਦੇ ਵਸਨੀਕ ਅਤੇ ਸ਼ਹੀਦ ਭਾਈ ਮੇਵਾ ਸਿੰਘ ਦੇ ਪਿੰਡ ਲੋਪੋਕੇ ਦੇ ਵਸਨੀਕ ਮੰਗ ਕਰ ਰਹੇ ਹੈ ਕਿ ਦੋਹਾਂ ਸ਼ਖਸੀਅਤਾਂ ਦੇ ਨਾਮ ਤੇ ਸਰਕਾਰ ਰਾਜ ਪੱਧਰੀ ਸਮਾਗਮ ਸਮੇਤ ਯਾਦਗਾਰਾਂ ਬਣਾਵੇ। ਭਾਈ ਮੇਵਾ ਸਿੰਘ ਦੇ ਨਾਮ ਤੇ ਇੱਕ ਸਟੇਡੀਅਮ ਬਣਿਆ ਜ਼ਰੂਰ ਹੈ, ਪਰ ਉਸ ਦੀ ਹਾਲਤ ਤਰਸਯੋਗ ਹੈ। komagata maru ਨੂੰ guru nanak jahaz ਘਟਨਾ ਦੇ ਨਾਮ ਤੇ ਦੁਨੀਆ ਭਰ ਦੇ ਸਿੱਖਾਂ ਤੱਕ ਪਹੁੰਚਾਉਣ ਲਈ ਯਤਨ ਕੀਤੇ ਜਾ ਰਹੇ ਨੇ। ਉਮੀਦ ਕਰਦੇ ਹਾਂ ਕਿ ਇਹ ਯਤਨ ਜ਼ਰੂਰ ਕਾਮਯਾਬ ਹੋਣਗੇ।
ਦੇਖੋ, ਮੇਰੀ ਇਹ ਆ ਵੀ ਸਿੱਖਾਂ ਦੇ ਵਿੱਚ ਇਤਿਹਾਸ ਦੇ ਪ੍ਰਤੀ ਆਪਣਾ ਬੇਸਲਾਪਣ ਬਹੁਤ ਆ। ਮੈਂ ਜਾ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਕੈਨੇਡਾ 'ਚ ਗਿਆ ਤੇ ਉੱਥੇ ਜਿੱਥੇ ਭਾਈ ਮੇਵਾ ਸਿੰਘ ਨੂੰ ਜੇਲ੍ਹ 'ਚ ਫਾਂਸੀ ਦਿੱਤੀ ਗਈ, ਉਹ ਜੇਲ੍ਹ ਵੀ ਅੱਜ ਮੌਜੂਦ ਆ, ਉਹਦਾ ਕੁਛ ਹਿੱਸਾ ਢਾਹ ਦਿੱਤਾ ਗਿਆ। ਤਾਂ ਮੈਂ ਉਸ ਵਕਤ ਕੈਨੇਡਾ 'ਚ ਰਹਿਣ ਵਾਲੇ ਸਿੱਖਾਂ ਨੂੰ ਅਪੀਲ ਕੀਤੀ ਸੀ ਵੀ ਤੁਸੀਂ ਸਾਰੇ ਜੇਲ੍ਹ ਖਰੀਦ ਲਓ, ਇਹ ਕੋਈ ਵੱਡੀ ਗੱਲ ਨਹੀਂ ਜੇ ਸਿੱਖ ਖਰੀਦਣ, ਇਕੱਠੇ ਹੋ ਕੇ ਜੇਲ੍ਹ ਖਰੀਦ ਲੈਣ, ਉਹਨੂੰ ਇੱਕ ਆਰਕਾਈਵ 'ਚ ਬਣਾਉਣ, ਭਾਈ ਮੇਵਾ ਸਿੰਘ ਦੀ ਯਾਦਗਾਰ ਬਣਾਉਣ। ਤੇ ਇਸ ਕਰਕੇ ਪਤਾ ਨਹੀਂ ਹੁਣ ਕਦੋਂ ਗੁਰੂ ਕਿਰਪਾ ਕਰੇ ਵੀ ਸਿੱਖਾਂ 'ਚ ਸੋਝੀ ਆਵੇ, ਉਹ ਜੇਲ੍ਹ ਖਰੀਦ ਲੈਣ ਜਿੱਥੇ ਭਾਈ ਮੇਵਾ ਸਿੰਘ ਨੂੰ ਫਾਂਸੀ ਲੱਗੀ ਆ, ਤੇ ਉੱਥੇ ਗਦਰੀ ਬਾਬੇ ਦਾ ਸਮੂਹ ਇੱਕ ਆਰਕਾਈਵ 'ਚ ਬਣੇ, ਤਾਂ ਕਿ ਦੇਸਾਂ ਵਿਦੇਸਾਂ ਤੋਂ ਜਿਹੜੇ ਲੋਕ ਆ ਉਹ ਵੀ ਆ ਕੇ ਦੇਖ ਸਕਣ ਕਿ ਸਿੱਖਾਂ ਦੀ ਹਿਸਟਰੀ ਕੀ ਆ। ਜੇ ਕੈਨੇਡਾ ਦੇ ਵਿੱਚ ਸਿੱਖਾਂ ਦੇ ਝੰਡੇ ਗੱਡੇ ਨੇ ਤਾਂ ਉਹਦੀ ਹਿਸਟਰੀ ਕੀ ਆ ਤੇ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਕਰਕੇ ਅੱਜ ਉਹਨਾਂ ਦਾ ਡੰਕਾ ਵੱਜਦਾ ਗਾ।